ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਆਪਣੇ ਕੋਲ ਦੋ ਮੱਝਾਂ ਨੇ ਵਿਕਾਊ, ਇੱਕ ਕੱਟੀ ਆ ਗਈ। ਇੱਕ ਨੰਬਰ ਤੇ ਆ ਮੱਝ ਜਿਹੜੀ ਪੂਰੇ ਖੁੱਲੇ ਅੱਡਰ ਦੀ ਆ। 16-17 ਕਿਲੋ ਦੁੱਧ ਸੀਗਾ ਇਹ ਥੱਲੇ, ਹੁਣ ਵੀ ਸਫਰ ਚ ਆਉਂਦੀ ਥੱਲੇ 5 ਤਰੀਕ ਨੂੰ ਰਾਤ ਨੂੰ ਹੀ ਆਈਆਂ ਆਪਣੇ ਕੋਲੇ। ਹੁਣ ਵੀ ਇਹ ਥੱਲੇ ਮੰਨ ਕੇ ਚੱਲੋ ਵੀ 14 ਤੋਂ ਲੈ ਕੇ 15 ਕਿਲੋ ਦੇ ਗੇੜ ਤੇ ਦੁੱਧ ਹੁਣ ਵੀ ਹੈਗਾ। ਮਗਰ ਇਹਦੇ ਕੱਟਾ ਗਾ। ਇੱਕ ਪਹਿਲਣ ਝੋਟੀ ਆ, ਪੂਰੇ ਖੁੱਲੇ ਕੱਦ ਦੀ ਆ। ਇੱਕ ਸਿੰਗ ਦੀ ਉੱਤੋਂ ਚਾਰ ਉਂਗਲਾਂ ਟੋਪੀ ਜ਼ਰੂਰ ਲਈ ਹੋਈ ਆ ਤੇ 5-6 ਦਿਨਾਂ ਦੀ ਸੂਈ ਹੋਈ ਆ। 13-14 ਕਿਲੋ ਦੁੱਧ ਹੁਣ ਵੀ ਕੰਡੇ ਵਾਲਾ ਤਿਆਰ ਆ ਇਹ ਥੱਲੇ। ਪੂਰੇ ਖੁੱਲੇ ਕੱਦ ਦੀ ਆ, ਅੱਡਰ ਕੁਆਲਿਟੀ ਵੀ ਠੀਕ ਆ, ਥਣ ਵੀ ਪੂਰਾ ਸੋਹਣਾ ਕੱਢਦੀ ਆ ਪਸਮਾ ਕੇ। ਇਹਦੇ ਮਗਰ ਵੀ ਕੱਟਾ ਗਾ। ਦੋਨਾਂ ਦਾ ਰੇਟ ਇਹਦਾ 1.5 ਲੱਖ ਤੋਂ ਬਾਹਰ ਆ। ਬਾਕੀ ਜੇ ਤਿਆਰ ਹੋਣ ਦੇ, ਇਹਦੇ ਵੀਡੀਓ ਨਹੀਂ ਪਈ ਸੀਗੀ, ਮਹੀਨੇ ਤੋਂ ਉੱਤੇ ਹੋ ਗਿਆ। ਤੇ ਚਲੋ ਸਫਰ ਚ ਆਪਣੇ ਕੋਲੇ ਪਸ਼ੂ ਵੀ ਘੱਟੋ ਘੱਟ 20 ਦਿਨਾਂ ਬਾਅਦ ਆਏ ਹੋਣਗੇ, ਦੋਨਾਂ ਮਗਰ ਹੀ ਕੱਟੇ ਨੇਗੇ। ਤੇ ਬਾਕੀ ਇੱਕ ਦੋ ਦਿਨਾਂ ਤੱਕ ਮਾੜਾ ਜਿਹਾ ਜੀ ਲਾਉਣ ਦੇ ਪਸ਼ੂਆਂ ਨੂੰ, ਫਿਰ ਆਪਾਂ ਸਮਾਰ ਕੇ ਵੀਡੀਓ ਬਣਾ ਕੇ ਪਾਵਾਂਗੇ। ਤੇ ਇੱਕ ਕੱਟੀ ਆ ਆਪਣੇ ਕੋਲ ਸੇਲ ਵਾਸਤੇ, ਇਹ ਵੀ 10-11 ਕੁ ਮਹੀਨਿਆਂ ਦੇ ਲਗਭਗ ਕੱਟੀ ਹੋਊਗੀ। ਜੈਡ ਬਲੈਕ ਆ ਬਿਲਕੁਲ, ਬਾਪ ਸਾਈਡ ਤੋਂ ਵੀ ਚੰਗੀ ਆ, ਮਾਂ ਦੀ ਵੀ ਚੰਗੀ ਆ। ਇਹ 30,000 ਰੁਪਇਆ ਰੇਟ ਇਹਦਾ ਲੈਣ ਦੇਣ। ਪਿੱਠ ਪੂੜੇ ਦੀ ਪੂਰੀ ਸੋਹਣੀ ਬਣੂ ਕੱਟੀ, ਸਿੰਗਾਂ ਸੁੰਗਾਂ ਦੀ ਵੀ ਸੋਹਣੀ ਆ। ਇਹਦਾ 30,000 ਰੁਪਇਆ ਰੇਟ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦਾ 9871808045।